ਉਹਨਾਂ ਨੂੰ ਬਕਾਇਦਾ ਜਿਹੜੀ ਭਾਰਤ ਦੀ ਇੰਟੈਲੀਜੈਂਸ ਏਜੰਸੀਆਂ ਉਹ ਜਾਂਦੀਆਂ, ਉਹ ਉਹਨਾਂ ਨੂੰ ਉੱਥੋਂ ਚੱਕ ਲੈਂਦੀਆਂ ਤੇ ਬੀਬੀ ਬਿਮਲ ਕੌਰ ਖਾਲਸਾ ਨੂੰ ਦੁਪਹਿਰ ਤੱਕ ਜਾ ਕੇ ਪਤਾ ਲੱਗਦਾ ਕਿ ਉਹਨਾਂ ਨੂੰ ਕਿਉਂ ਚੱਕਿਆ ਗਿਆ, ਕਿਉਂਕਿ ਉਹਨਾਂ ਦੇ ਹਸਬੈਂਡ ਵੱਲੋਂ ਇੰਦਰਾ ਗਾਂਧੀ ਨੂੰ ਮਾਰ ਦਿੱਤਾ ਗਿਆ। ਤੇ ਤਕਰੀਬਨ 2 ਹਫ਼ਤੇ ਉਹਨਾਂ ਉੱਤੇ ਬੜਾ ਜ਼ੁਲਮ ਕੀਤਾ ਜਾਂਦਾ, ਇੱਕ ਬੜਾ ਤਸ਼ੱਦਦ ਆ ਜਿਹੜਾ ਉਹਨਾਂ ਦੇ ਉੱਤੇ ਕੀਤਾ ਜਾਂਦਾ। ਬੀਬੀ ਬਿਮਲ ਕੌਰ ਖਾਲਸਾ ਜੀ ਪੱਕਾ ਕਲਾਂ ਤੋਂ ਚੋਣ ਲੜਦੇ ਆ ਨਾ, ਤੇ ਕਿਹਾ ਜਾਂਦਾ ਕਿ ਚੋਣ ਜਿੱਤ ਚੁੱਕੇ ਸੀ, ਪਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਾਣ ਬੁੱਝ ਕੇ ਉਹਨਾਂ ਦੀਆਂ ਵੋਟਾਂ ਘਟਾਈਆਂ ਜਾਂਦੀਆਂ, ਆਪਦੇ ਵੱਲੋਂ ਨਕਲੀ ਵੋਟਾਂ ਉੱਥੇ ਪਾਈਆਂ ਜਾਂਦੀਆਂ। ਇਹ ਸਾਰਾ ਕੁਝ ਉਸ ਐਵੀਡੈਂਸ ਰਿਕਾਰਡ ਦੇ ਵਿੱਚ ਲਿਖਿਆ ਹੋਇਆ ਤੇ ਮੈਂ ਖੁਦ ਪੜ੍ਹਿਆ ਨਾ, ਮੈਂ ਹੈਰਾਨ ਰਹਿ ਗਿਆ ਸੀ। 1985 ਚ ਵੀ ਇੱਕ ਵਾਰ ਹਮਲਾ ਹੋਇਆ। ਪਹਿਲੀ ਵਾਰ ਜਿਹੜਾ 1985 ਚ ਹੁੰਦਾ, ਉਸ ਟਾਈਮ ਸਰਕਾਰ ਬਣਦੀ ਆ ਅਕਾਲੀ ਦਲ ਦੀ ਤੇ ਮੁੱਖ ਮੰਤਰੀ ਪੰਜਾਬ ਦੇ ਬਣਦੇ ਆ ਸਰਜੀਤ ਸਿੰਘ ਬਰਨਾਲਾ। ਜਦੋਂ ਸਰਜੀਤ ਸਿੰਘ ਬਰਨਾਲਾ ਫੌਜ ਨੂੰ ਅਪਰੂਵਲ ਦੇ ਦਿੰਦਾ ਕਿ ਤੁਸੀਂ ਦਰਬਾਰ ਸਾਹਿਬ ਤੇ ਅਟੈਕ ਕਰਕੇ ਉੱਥੇ ਜਿਹੜੇ ਖਾੜਕੂ ਲੁਕੇ ਹੋਏ ਉਹਨਾਂ ਨੂੰ ਮਾਰ ਸਕਦੇ ਹੋ, ਤੇ ਇਹ ਆਪਰੇਸ਼ਨ ਕੀਤਾ ਜਾਂਦਾ। ਸਤਿ ਸ੍ਰੀ ਅਕਾਲ ਦੋਸਤੋ, ਮੇਰੇ YouTube channel ਤੇ Instagram channel dark ਸੱਚ TV ਤੇ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ। ਤੇ ਅੱਜ ਆਪਾਂ ਇੱਕ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਇਹ ਵੀਡੀਓ ਹੈਗੀ ਆ ਬੀਬੀ ਬਿਮਲ ਕੌਰ ਖਾਲਸਾ ਜੀ ਦੇ ਨਾਲ ਰਿਲੇਟਡ, ਕਿਉਂਕਿ ਮੈਂ ਪਹਿਲਾਂ ਇੱਕ ਨਾ ਸ਼ਾਰਟ ਬਣਾ ਕੇ ਤੁਹਾਨੂੰ ਸਾਰਿਆਂ ਨੂੰ ਦੱਸਿਆ ਸੀ ਕਿ ਬੀਬੀ ਬਿਮਲ ਕੌਰ ਖਾਲਸਾ ਜੀ ਤੇ ਆਪਾਂ ਇੱਕ ਪੂਰੀ ਵੀਡੀਓ ਬਣਾਵਾਂਗੇ। ਸੋ ਅੱਜ ਆਪਾਂ ਉਹੀ ਪੂਰੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਇਹ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਕਿਉਂਕਿ ਉਹਨਾਂ ਬਾਰੇ ਕੌਮ ਨੂੰ ਦੱਸਿਆ ਜਾ ਸਕੇ, ਸਿੱਖਾਂ ਬੱਚਿਆਂ ਨੂੰ ਦੱਸਿਆ ਜਾ ਸਕੇ, ਕਿਉਂਕਿ ਜਿਹੜੀ ਉਹਨਾਂ ਦੀ ਮੌਤ ਆ ਇੱਕ ਰਹੱਸ ਬਣੀ ਹੋਈ ਆ। ਅਸੀਂ ਸਿੰਪਲ ਸ਼ਬਦਾਂ 'ਚ ਕਹਿ ਦਿੰਨੇ ਆ ਕਿ ਜੀ ਵਾਸ਼ਿੰਗ ਮਸ਼ੀਨ ਤੋਂ ਕੱਪੜੇ ਧੋ ਰਹੇ ਸੀ, ਉਹਨਾਂ ਨੂੰ ਕਰੰਟ ਲੱਗ ਗਿਆ। ਪਰ ਅਸੀਂ ਦੇਖਿਆ ਕਿ ਜਿਹੜੇ ਜਿਹੜੇ MP ਇਮਾਨਦਾਰ ਸੀ ਨਾ ਉਹਨਾਂ ਵੇਲਿਆਂ ਦੇ ਵਿੱਚ, ਬੀਬੀ ਬਿਮਲ ਕੌਰ ਖਾਲਸਾ ਜੀ ਜਾਂ ਜਗਦੇਵ ਸਿੰਘ ਖੁੱਡੀਆਂ ਵਾਲਾ, ਉਹ ਦੋਨੋਂ ਹੀ ਇੱਦਾਂ ਅਚਾਨਕ ਦੁਨੀਆ ਤੋਂ ਚਲੇ ਗਏ। ਤੇ ਜਗਦੇਵ ਸਿੰਘ ਖੁੱਡੀਆਂ ਵਾਲਿਆਂ ਦੀ ਜਿਹੜੀ ਲਾਸ਼ ਆ ਉਹ ਨਹਿਰ ਚੋਂ ਲੱਭਦੀ ਆ, ਕਿਹਾ ਜਾਂਦਾ ਕਿ MP ਬਣਨ ਤੋਂ ਬਾਅਦ ਖੁਦਕੁਸ਼ੀ ਕਰ ਗਏ। ਬੀਬੀ ਬਿਮਲ ਕੌਰ ਖਾਲਸਾ ਦੀ ਵੀ ਇਹੀ ਕਹਾਣੀ ਸੀ ਜੀ, ਵਾਸ਼ਿੰਗ ਮਸ਼ੀਨ ਤੋਂ ਕੱਪੜੇ ਧੋ ਰਹੇ ਸੀ, ਕਰੰਟ ਲੱਗ ਗਿਆ। ਕਿਹੜਾ MP ਆ ਜਿਹੜਾ ਰਾਤ ਨੂੰ ਕੱਪੜੇ ਖੁਦ ਧੋਂਦਾ? ਸੋ ਇਹ ਗੱਲਾਂ ਬਾਤਾਂ ਸਾਰੀਆਂ ਆਪਾਂ ਇਸ ਵੀਡੀਓ 'ਚ ਕਰਾਂਗੇ ਕਿ ਉਹਨਾਂ ਦੀ ਕਹਾਣੀ ਕਿੱਥੋਂ ਸ਼ੁਰੂ ਹੋਈ ਸੀ ਤੇ ਉਦੋਂ ਘਟਨਾਵਾਂ ਕਿਹੜੀਆਂ-ਕਿਹੜੀਆਂ ਵਾਪਰੀਆਂ ਸੀ ਜਿਹੜੀਆਂ ਵਾਸ਼ਿੰਗ ਮਸ਼ੀਨ ਤੱਕ ਪਹੁੰਚ ਗਈਆਂ। ਸੋ ਇਸ ਲਈ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ ਤੇ ਜੇ ਸਿੱਖ ਕੌਮ ਨੂੰ ਤੁਸੀਂ ਪਿਆਰ ਕਰਦੇ ਹੋ ਉਹਨਾਂ ਮਹਾਨ ਸ਼ਹੀਦਾਂ ਦੇ ਨਾਂ ਤੇ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਦਿਓ, ਤੇ ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਤਾਂ ਕਰ ਹੀ ਲਓ। ਸੋ ਇਹ ਕਹਾਣੀ ਸ਼ੁਰੂ ਹੁੰਦੀ ਹੈ ਬੀਬੀ ਬਿਮਲ ਕੌਰ ਖਾਲਸਾ ਜੀ ਆ, ਉਹਨਾਂ ਦਾ ਜਿਹੜਾ ਜਨਮ ਆ 1951 ਦੇ ਵਿੱਚ ਹੁੰਦਾ ਹੈ। ਉਹਨਾਂ ਦਾ ਨਾਮ ਬਿਮਲ ਕੌਰ ਖਾਲਸਾ ਨਹੀਂ, ਪਹਿਲਾਂ ਉਹਨਾਂ ਦਾ ਬਿਮਲਾ ਦੇਵੀ ਸੀਗਾ। ਬਿਮਲਾ ਦੇਵੀ ਜੀ ਦਾ ਜਨਮ 1951 ਦੇ ਵਿੱਚ ਹੁੰਦਾ ਤੇ ਬਿਮਲ ਕੌਰ ਖਾਲਸਾ ਜੀ ਦਾ ਜਿਹੜਾ ਵਿਆਹ ਉਹ ਜਨਵਰੀ 1976 ਦੇ ਵਿੱਚ ਜਾ ਕੇ ਭਾਈ ਬੇਅੰਤ ਸਿੰਘ ਜੀ ਦੇ ਨਾਲ ਹੁੰਦਾ ਹੈ। ਤੇ ਭਾਈ ਬੇਅੰਤ ਸਿੰਘ ਜੀ ਦਿੱਲੀ ਦੇ ਵਿੱਚ ਸਬ ਇੰਸਪੈਕਟਰ ਸੀ ਉਸ ਵਕਤ, ਤੇ ਜਿਹੜੀ ਬੀਬੀ ਬਿਮਲ ਕੌਰ ਖਾਲਸਾ ਜੀ ਆ ਇਹ ਦਿੱਲੀ ਦੇ ਵਿੱਚ ਲੇਡੀ ਹਾਰਡਿੰਗ ਜਿਹੜਾ ਮੈਡੀਕਲ ਕਾਲਜ ਸੀ ਉਹਦੇ ਵਿੱਚ ਇੱਕ ਸਟਾਫ ਨਰਸ ਸਨ। ਵਿਆਹ ਤੋਂ ਬਾਅਦ ਉਹਨਾਂ ਦੇ ਘਰ ਜਿਹੜੇ 3 ਬੱਚੇ ਆ ਉਹ ਪੈਦਾ ਹੁੰਦੇ ਆ 1976 ਤੋਂ ਲੈ ਕੇ 1984 ਤੱਕ।
ਤੇ 1984 ਦੇ ਵਿੱਚ ਹੀ ਸ਼ੁਰੂ ਹੁੰਦੀ ਹੈ ਇਹ ਸਾਰੀ ਕਹਾਣੀ, ਕਿਉਂਕਿ ਜੂਨ 1984 ਦੇ ਵਿੱਚ ਜਦੋਂ Operation Blue star ਵਾਪਰਦਾ, ਜਦੋਂ ਇੰਦਰਾ ਗਾਂਧੀ ਅਕਾਲ ਤਖਤ ਦੇ ਉੱਤੇ ਅਟੈਕ ਕਰਦੀ ਆ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਜਿਹੜਾ ਟਾਰਗੇਟ ਕਰਨ ਦੇ ਲਈ। ਇਹ ਖਾਲੀ ਚਲੋ ਬਣਾਈ ਗਈ ਆ ਗੱਲ ਕਿ ਭਿੰਡਰਾਂ ਵਾਲੇ ਸੰਤ ਸੀ, ਇਸ ਕਰਕੇ ਅਕਾਲ ਤਖਤ 'ਤੇ ਅਟੈਕ ਕੀਤਾ ਗਿਆ। ਜਿਹੜੇ ਬਾਕੀ 36 ਗੁਰਦੁਆਰਿਆਂ 'ਤੇ ਅਟੈਕ ਕੀਤਾ ਗਿਆ, ਉੱਥੇ ਸੰਤ ਜਰਨੈਲ ਸਿੰਘ ਨਹੀਂ ਸੀਗੇ। ਮੁਕਤਸਰ ਵੀ ਕੀਤਾ ਗਿਆ ਸੀ, ਪਟਿਆਲੇ ਦੂਖਨਿਵਾਰ ਗੁਰਦੁਆਰੇ 'ਤੇ ਕੀਤਾ ਗਿਆ ਸੀ, ਤਰਨਤਾਰਨ ਕੀਤਾ ਗਿਆ ਸੀ। 36 ਗੁਰਦੁਆਰੇ ਸੀ ਜਿਨ੍ਹਾਂ 'ਤੇ ਉਸ ਟਾਈਮ ਅਟੈਕ ਕੀਤਾ ਗਿਆ ਸੀਗਾ ਜੂਨ ਦੇ ਵਿੱਚ। ਉਹ ਗੱਲ ਚਲੋ ਆਪਾਂ ਵੱਖਰੀ, ਆਪਾਂ ਬੀਬੀ ਬਿਮਲ ਕੌਰ ਖਾਲਸਾ 'ਤੇ ਹੀ ਫੇਰ ਆਉਂਦੇ ਹਾਂ ਵਾਪਸ। ਉਸ ਤੋਂ ਬਾਅਦ ਕੀ ਹੁੰਦਾ, ਜਦੋਂ 31 ਅਕਤੂਬਰ 1984 ਨੂੰ ਇੰਦਰਾ ਗਾਂਧੀ ਦਾ ਕਤਲ ਕਰ ਦਿੱਤਾ ਜਾਂਦਾ, ਉਹਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਜਾਂਦਾ। ਸਰਦਾਰ ਕੇਹਰ ਸਿੰਘ ਇਹਦੇ ਵਿੱਚ ਇਨਵੋਲਵ ਸੀਗੇ, ਭਾਈ ਬੇਅੰਤ ਸਿੰਘ ਤੇ ਭਾਈ ਸਤਵੰਤ ਸਿੰਘ। ਪਰ ਇਸ ਘਟਨਾ ਤੋਂ ਜੇ ਆਪਾਂ ਥੋੜ੍ਹਾ ਜਿਹਾ ਪਿੱਛੇ ਜਾਈਏ, ਇਹ ਘਟਨਾ ਹੈਗੀ ਹੈ 31 ਅਕਤੂਬਰ ਦੀ, ਯਾਨੀ ਕਿ 14 ਅਕਤੂਬਰ 1984 ਨੂੰ ਭਾਈ ਬੇਅੰਤ ਸਿੰਘ ਜੀ ਅੰਮ੍ਰਿਤ ਛਕ ਲੈਂਦੇ ਆ ਦਿੱਲੀ ਦੇ ਮੋਤੀ ਬਾਗ ਗੁਰਦੁਆਰਾ ਦੇ ਵਿਖੇ। ਉਸ ਤੋਂ ਬਾਅਦ ਕੀ ਹੁੰਦਾ, 2-3 ਦਿਨ ਬਾਅਦ ਬੀਬੀ ਬਿਮਲ ਕੌਰ ਖਾਲਸਾ ਵੀ ਜਿਹੜਾ ਅੰਮ੍ਰਿਤ ਪਾਨ ਕਰ ਲੈਂਦੇ ਆ ਤੇ ਉਹ ਬੀਬੀ ਬਿਮਲ ਕੌਰ ਖਾਲਸਾ ਜੀ ਬਣ ਜਾਂਦੇ ਆ ਬਿਮਲਾ ਦੇਵੀ ਤੋਂ। ਵੈਸੇ ਬਿਮਲ ਕੌਰ ਤਾਂ ਵਿਆਹ ਤੋਂ ਬਾਅਦ ਹੀ ਬਣ ਗਏ ਸੀਗੇ, ਜਦੋਂ ਉਹਨਾਂ ਦਾ ਵਿਆਹ ਭਾਈ ਬੇਅੰਤ ਸਿੰਘ ਦੇ ਨਾਲ ਹੋ ਗਿਆ ਸੀ। ਤੇ ਉਸ ਤੋਂ ਬਾਅਦ ਕੀ ਹੁੰਦਾ, ਜਦੋਂ 31 ਅਕਤੂਬਰ 1984 ਨੂੰ ਇੰਦਰਾ ਗਾਂਧੀ ਨੂੰ ਮਾਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਜਦੋਂ ਸਿਕਿਉਰਿਟੀ ਵੱਲੋਂ ਇੰਦਰਾ ਗਾਂਧੀ ਜਿਹੜੀ ਬਾਕੀ ਸਿਕਿਉਰਿਟੀ ਗੋਲੀਆਂ ਚਲਾਉਂਦੀ ਹੈ, ਉਹਨਾਂ ਗੋਲੀਆਂ ਦੇ ਦੌਰਾਨ ਜਿਹੜਾ ਭਾਈ ਬੇਅੰਤ ਸਿੰਘ ਆ ਉੱਥੇ ਸ਼ਹੀਦ ਹੋ ਜਾਂਦੇ ਆ 31 ਅਕਤੂਬਰ 1984 ਨੂੰ। ਇਸ ਖਬਰ ਤੋਂ ਅਣਜਾਣ ਹੁੰਦੇ ਆ ਬੀਬੀ ਬਿਮਲ ਕੌਰ ਜੀ। ਉਹ ਤਾਂ ਬਿਲਕੁਲ ਬੇਖਬਰ ਉਸੇ ਤਰ੍ਹਾਂ ਹੀ ਆਪਣੀ ਡਿਊਟੀ ਤੇ ਹੁੰਦੇ ਆ ਉਸ ਵਕਤ ਲੇਡੀ ਹਾਰਡਿੰਗ ਮੈਡੀਕਲ ਕਾਲਜ ਦੇ ਵਿੱਚ। ਉਹਨਾਂ ਨੂੰ ਬਕਾਇਦਾ ਜਿਹੜੀ ਭਾਰਤ ਦੀ ਇੰਟੈਲੀਜੈਂਸ ਏਜੰਸੀਆਂ ਉਹ ਜਾਂਦੀਆਂ, ਉਹ ਉਹਨਾਂ ਨੂੰ ਉੱਥੋਂ ਚੱਕ ਲੈਂਦੀਆਂ ਤੇ ਬੀਬੀ ਬਿਮਲ ਕੌਰ ਖਾਲਸਾ ਨੂੰ ਦੁਪਹਿਰ ਤੱਕ ਜਾ ਕੇ ਪਤਾ ਲੱਗਦਾ ਕਿ ਉਹਨਾਂ ਨੂੰ ਕਿਉਂ ਚੱਕਿਆ ਗਿਆ, ਕਿਉਂਕਿ ਉਹਨਾਂ ਦੇ ਹਸਬੈਂਡ ਵੱਲੋਂ ਇੰਦਰਾ ਗਾਂਧੀ ਨੂੰ ਮਾਰ ਦਿੱਤਾ ਗਿਆ। ਤੇ ਤਕਰੀਬਨ 2 ਹਫ਼ਤੇ ਉਹਨਾਂ ਉੱਤੇ ਬੜਾ ਜ਼ੁਲਮ ਕੀਤਾ ਜਾਂਦਾ, ਇੱਕ ਬੜਾ ਤਸ਼ੱਦਦ ਆ ਜਿਹੜਾ ਉਹਨਾਂ ਦੇ ਉੱਤੇ ਕੀਤਾ ਜਾਂਦਾ। ਤੇ ਉਸ ਟਾਈਮ ਕਿਹਾ ਜਾਂਦਾ ਕਿ ਜਿਹੜੇ ਉਹਨਾਂ ਦੇ ਤਿੰਨੋਂ ਬੱਚੇ ਸੀ, ਉਹਨਾਂ ਦਾ ਜਿਹੜਾ ਪੜ੍ਹਾਈ ਦਾ ਖਰਚਾ ਸੀ ਉਹ ਚੱਕ ਲਿਆ ਸੀ ਦਮਦਮੀ ਟਕਸਾਲ ਨੇ, ਬਟ ਸਿਰਫ 2 ਸਾਲ ਲਈ। ਇਹ ਨੈੱਟ ਦੇ ਉੱਤੇ ਰਿਕਾਰਡ ਮਿਲਦੇ ਆ। ਤੇ 2 ਹਫ਼ਤੇ ਬਾਅਦ ਉਹਨਾਂ ਨੂੰ ਜਦੋਂ ਛੱਡ ਦਿੱਤਾ ਜਾਂਦਾ, ਕਿਉਂਕਿ ਬੀਬੀ ਬਿਮਲ ਕੌਰ ਖਾਲਸਾ ਦਾ ਇਹਦੇ ਵਿੱਚ ਕੋਈ ਹੱਥ ਨਹੀਂ ਸੀ ਤੇ ਉਹਨਾਂ ਨੂੰ ਪਤਾ ਵੀ ਨਹੀਂ ਸੀ ਕਿ ਉਹਨਾਂ ਦੇ ਹਸਬੈਂਡ ਭਾਈ ਬੇਅੰਤ ਸਿੰਘ ਜੀ ਕੀ ਕਰ ਰਹੇ ਆ ਤੇ ਉਹ ਕਿੱਦਾਂ ਪਲੈਨਿੰਗ ਕਰ ਰਹੇ ਆ, ਉਹਨਾਂ ਨੂੰ ਕੁਝ ਵੀ ਇਸ ਬਾਰੇ ਗਿਆਨ ਨਹੀਂ ਸੀ। ਪਰ 1985 ਦੇ ਵਿੱਚ ਉਹ ਦਿੱਲੀ ਤੋਂ ਪੰਜਾਬ ਆ ਜਾਂਦੇ ਆ। ਦਮਦਮੀ ਟਕਸਾਲ ਦੇ ਕਿਹਾ ਜਾਂਦਾ ਕਿ ਇੱਕ ਸਿੱਖ ਸੀਗਾ ਜਿਹੜਾ ਉਹਨਾਂ ਨੂੰ ਪੰਜਾਬ ਲੈ ਕੇ ਆਉਂਦਾ। ਤੇ ਜਦੋਂ ਬੀਬੀ ਬਿਮਲ ਕੌਰ ਖਾਲਸਾ ਜੀ ਪੰਜਾਬ ਪਹੁੰਚਦੇ ਆ ਨਾ, ਤੇ ਪੰਜਾਬ ਦੇ ਲੋਕਾਂ ਵੱਲੋਂ ਇੱਕ ਬੜਾ ਭਰਵਾਂ ਹੁੰਗਾਰਾ ਮਿਲਦਾ ਉਹਨਾਂ ਨੂੰ ਤੇ ਬੜੀ ਉਹਨਾਂ ਦੀ ਇੱਕ ਰਿਸਪੈਕਟ ਕੀਤੀ ਜਾਂਦੀ ਆ। ਤੇ ਜਿੱਥੇ ਵੀ ਉਸ ਟਾਈਮ ਖਾੜਕੂਵਾਦ ਸੀਗਾ ਪੰਜਾਬ ਦੇ ਵਿੱਚ, ਜਿੱਥੇ ਵੀ ਕੋਈ ਖਾੜਕੂ ਦਾ ਮੁਕਾਬਲਾ ਬਣਾਇਆ ਜਾਂਦਾ ਸੀ ਜਾਂ ਖਾੜਕੂਆਂ ਦੇ ਭੋਗਾਂ ਉੱਤੇ ਉਹਨਾਂ ਨੂੰ ਬੁਲਾਇਆ ਜਾਣ ਲੱਗਿਆ। ਤੇ ਉਸੇ ਟਾਈਮ ਹੀ 1985 ਦੇ ਵਿੱਚ ਜਿਹੜੀ ਵਿਧਾਨ ਸਭਾ ਦੀ ਇੱਕ ਚੋਣ ਹੋਣੀ ਹੁੰਦੀ ਹੈ, ਜਦੋਂ ਸਰਜੀਤ ਸਿੰਘ ਬਰਨਾਲਾ ਦੀ ਸਰਕਾਰ ਬਣਦੀ ਆ।
ਤੇ ਪੱਕਾ ਕਲਾਂ ਦੇ ਵਿੱਚੋਂ ਬੀਬੀ ਬਿਮਲ ਕੌਰ ਖਾਲਸਾ ਵੱਲੋਂ ਚੋਣ ਲੜੀ ਜਾਂਦੀ ਹੈ। ਹਾਲਾਂਕਿ ਇਹਦੇ ਰਿਕਾਰਡ ਬਹੁਤ ਘੱਟ ਮਿਲਦੇ ਆ। ਮੈਂ ਤੁਹਾਨੂੰ ਐਸਾ ਐਵੀਡੈਂਸ ਦਵਾਂਗਾ ਨਾ, ਤੁਹਾਡੀਆਂ ਦੇਖ ਕੇ ਅੱਖਾਂ ਖੁੱਲ੍ਹ ਜਾਣਗੀਆਂ। ਬਕਾਇਦਾ ਉਹ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਾਸ ਹੋਇਆ ਐਵੀਡੈਂਸ ਆ, ਮੈਂ ਤੁਹਾਨੂੰ ਇੱਥੇ ਹੀ ਦਿਖਾ ਦਾਂਗਾ। ਸੋ ਮੈਂ ਪਹਿਲਾਂ ਉਹ ਗੱਲ ਪੂਰੀ ਕਰ ਦਿਆਂ। ਉਸ ਤੋਂ ਬਾਅਦ ਕੀ ਹੁੰਦਾ, ਜਦੋਂ ਬੀਬੀ ਬਿਮਲ ਕੌਰ ਖਾਲਸਾ ਜੀ ਪੱਕਾ ਕਲਾਂ ਤੋਂ ਚੋਣ ਲੜਦੇ ਆ ਨਾ, ਤੇ ਕਿਹਾ ਜਾਂਦਾ ਕਿ ਚੋਣ ਜਿੱਤ ਚੁੱਕੇ ਸੀ, ਪਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਾਣ ਬੁੱਝ ਕੇ ਉਹਨਾਂ ਦੀਆਂ ਵੋਟਾਂ ਘਟਾਈਆਂ ਜਾਂਦੀਆਂ, ਆਪਦੇ ਵੱਲੋਂ ਨਕਲੀ ਵੋਟਾਂ ਉੱਥੇ ਪਾਈਆਂ ਜਾਂਦੀਆਂ। ਇਹ ਸਾਰਾ ਕੁਝ ਉਸ ਐਵੀਡੈਂਸ ਰਿਕਾਰਡ ਦੇ ਵਿੱਚ ਲਿਖਿਆ ਹੋਇਆ ਤੇ ਮੈਂ ਖੁਦ ਪੜ੍ਹਿਆ ਨਾ, ਮੈਂ ਹੈਰਾਨ ਰਹਿ ਗਿਆ ਸੀ ਪੜ੍ਹ ਕੇ। ਮੈਂ ਤੁਹਾਨੂੰ ਸਕਰੀਨਸ਼ਾਟ ਦਿਖਾ ਦਿੰਦਾ, ਬਾਕੀ ਤੁਸੀਂ ਨੈੱਟ ਦੇ ਉੱਤੇ ਸਰਚ ਕਰ ਲਿਓ, ਲਿਖੋਗੇ ਨਾ ਬਿਮਲ ਕੌਰ ਖਾਲਸਾ ਇਲੈਕਸ਼ਨ 1985, ਉੱਥੇ ਤੁਹਾਨੂੰ ਰਿਕਾਰਡ ਲੱਭ ਜਾਣਗੇ ਸਾਰੇ। ਤੇ ਬੀਬੀ ਬਿਮਲ ਕੌਰ ਖਾਲਸਾ ਜੀ ਵਿਧਾਨ ਸਭਾ ਦੀ ਚੋਣ ਉੱਥੋਂ ਹਾਰ ਜਾਂਦੇ ਆ, ਕਿਉਂਕਿ ਇਹ ਧੋਖਾ ਕੀਤਾ ਜਾਂਦਾ ਉਹਨਾਂ ਦੇ ਨਾਲ। ਉਦੋਂ ਮਸ਼ੀਨਾਂ ਤਾਂ ਹੁੰਦੀਆਂ ਨਹੀਂ ਸੀ, ਪੇਪਰ ਵਾਲੀ ਵੋਟ ਹੁੰਦੀ ਸੀ, ਉਹ ਪਾ ਦਿੱਤੀਆਂ ਜਾਂਦੀਆਂ ਧੱਕੇ ਨਾਲ, ਦੂਜੇ ਬਾਕਸਾਂ ਦੇ ਵਿੱਚ ਘਪਲਾ ਕੀਤਾ ਜਾਂਦਾ ਹੈ। ਉਸ ਤੋਂ ਬਾਅਦ 30 ਅਪ੍ਰੈਲ 1985 ਨੂੰ ਹੁੰਦਾ ਬਲੈਕ ਥੰਡਰ। ਜਿਵੇਂ Operation Blue star ਸੀ ਨਾ, ਇੱਕ ਆਪਰੇਸ਼ਨ ਬਲੈਕ ਥੰਡਰ ਵੀ ਸੀ, ਜਿਹੜੇ ਉਸ ਤੋਂ ਬਾਅਦ ਦੋ ਵਾਰ ਹੋਇਆ। 1988 'ਚ ਦਰਬਾਰ ਸਾਹਿਬ ਤੇ ਦੁਬਾਰਾ ਹਮਲਾ ਹੋਇਆ ਤੇ 1985 'ਚ ਵੀ ਇੱਕ ਵਾਰ ਹਮਲਾ ਹੋਇਆ। ਸੋ ਇਹ ਪਹਿਲੀ ਵਾਰ ਜਿਹੜਾ 1985 'ਚ ਹੁੰਦਾ, ਉਸ ਟਾਈਮ ਸਰਕਾਰ ਬਣਦੀ ਆ ਅਕਾਲੀ ਦਲ ਦੀ ਤੇ ਮੁੱਖ ਮੰਤਰੀ ਪੰਜਾਬ ਦੇ ਬਣਦੇ ਆ ਸਰਜੀਤ ਸਿੰਘ ਬਰਨਾਲਾ। ਉਸ ਟਾਈਮ ਜਦੋਂ ਬੀਬੀ ਬਿਮਲ ਕੌਰ ਖਾਲਸਾ ਜੀ ਪਹਿਲੀ ਵਾਰ ਪੱਕਾ ਕਲਾਂ ਤੋਂ ਹਾਰੇ ਆ, ਜਦੋਂ ਸਰਜੀਤ ਸਿੰਘ ਬਰਨਾਲਾ ਫੌਜ ਨੂੰ ਅਪਰੂਵਲ ਦੇ ਦਿੰਦਾ ਕਿ ਤੁਸੀਂ ਦਰਬਾਰ ਸਾਹਿਬ ਤੇ ਅਟੈਕ ਕਰਕੇ ਉੱਥੇ ਜਿਹੜੇ ਖਾੜਕੂ ਲੁਕੇ ਹੋਏ ਉਹਨਾਂ ਨੂੰ ਮਾਰ ਸਕਦੇ ਹੋ, ਤੇ ਇਹ ਆਪਰੇਸ਼ਨ ਕੀਤਾ ਜਾਂਦਾ। ਉਸ ਬਾਅਦ ਸਾਲ ਆ ਜਾਂਦਾ 1986 ਦਾ, ਤੇ 1986 ਦੇ ਵਿੱਚ ਜੂਨ ਮਹੀਨੇ ਦੇ ਵਿੱਚ ਜਦੋਂ ਬਰਸ਼ੀ ਮਨਾਈ ਜਾਣੀ ਹੁੰਦੀ ਹੈ, Operation Blue star ਦਾ ਜਿਹੜਾ ਦੂਜਾ ਵਰ੍ਹਾ ਹੁੰਦਾ, ਉਸ ਘੱਲੂਘਾਰੇ ਦਾ ਦੂਜਾ ਸਾਲ ਹੁੰਦਾ, ਉਹ ਮਨਾਉਣ ਲਈ ਬੀਬੀ ਬਿਮਲ ਕੌਰ ਖਾਲਸਾ ਨੂੰ ਸਪੈਸ਼ਲ ਉੱਥੇ ਸੱਦਿਆ ਜਾਂਦਾ। ਤੇ ਬੀਬੀ ਬਿਮਲ ਕੌਰ ਖਾਲਸਾ ਜੀ ਉੱਥੇ ਇੱਕ ਸਪੀਚ ਦਿੰਦੇ ਆ, ਤੇ ਉਹ ਸਪੀਚ ਬਰਨਾਲਾ ਸਰਕਾਰ ਦੇ ਖਿਲਾਫ ਵੀ ਸੀਗੀ, ਕਿਉਂਕਿ ਉਹਨਾਂ ਨੇ ਦਰਬਾਰ ਸਾਹਿਬ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਹੋਣ ਦੇ ਬਾਵਜੂਦ ਵੀ ਪੁਲਿਸ ਨੂੰ ਭੇਜਣ ਦੀ ਜਿਹੜੀ ਮਨਜ਼ੂਰੀ ਦਿੱਤੀ ਸੀ। ਤੇ ਉੱਥੇ ਬੜਾ ਵੱਡਾ ਇੱਕ ਜਿਹੜਾ ਇਕੱਠ ਆ ਕਹਿੰਦੇ ਉਹ ਹੁੰਦਾ, ਤੇ ਤਕਰੀਬਨ ਜਿਹੜੇ ਖਾੜਕੂ ਹੁੰਦੇ ਆ ਉੱਥੇ 200 ਦੀ ਗਿਣਤੀ ਉਹਨਾਂ ਦੀ ਦੱਸੀ ਜਾਂਦੀ ਹੈ ਕਿ 200 ਖਾੜਕੂ ਵੀ ਉਹਨਾਂ ਵਿੱਚ ਸ਼ਾਮਲ ਹੁੰਦੇ ਆ। ਤੇ ਉੱਥੇ ਇੱਕ ਝਗੜਾ ਹੁੰਦਾ, ਤੇ ਝਗੜਾ ਕਿਹੜਾ ਹੁੰਦਾ? ਉਹਨਾਂ ਸ਼ਹੀਦਾਂ ਲਈ ਇੱਕ ਅਰਦਾਸ ਨੂੰ ਲੈ ਕੇ। ਕੁਛ ਨਰਮ ਖਿਆਲੀਏ ਤੇ ਗਰਮ ਖਿਆਲੀਏ, ਜਿਵੇਂ ਪਿੱਛੇ ਜੇ ਇਹ ਚੀਜ਼ ਅਸੀਂ ਆਪਦੇ ਅੱਖੀਂ ਦੇਖੀ ਹੋਈ ਆ, ਜਦੋਂ ਮਾਨ ਦਲ ਤੇ SGPC ਦੇ ਜਿਹੜੇ ਮੈਂਬਰ ਆ ਉਹ ਟਕਰਾਏ ਸੀਗੇ ਇੱਕ ਖਾਲਿਸਤਾਨ ਦੇ ਨਾਅਰਿਆਂ ਨੂੰ ਲੈ ਕੇ। ਸੋ ਉਦੋਂ ਵੀ ਉਹੀ ਸਿਚੁਏਸ਼ਨ ਬਣਦੀ ਆ। ਕੁਛ ਜਿਹੜੇ ਗਰਮ ਦਲੀਏ ਹੁੰਦੇ ਉਹ ਉਹਨਾਂ ਲਈ ਅਰਦਾਸ ਕਰਨਾ ਚਾਹੁੰਦੇ ਆ, ਪਰ SGPC ਦੇ ਜਿਹੜੇ ਮੈਂਬਰ ਹੁੰਦੇ ਆ ਉਹਨਾਂ ਨੂੰ ਰੋਕਦੇ ਆ। ਇੱਕ ਝੜਪ ਹੁੰਦੀ ਆ, ਇਸ ਝੜਪ ਦੌਰਾਨ ਇੱਕ ਬੰਦਾ ਜਿਹੜਾ ਉਹ ਮਾਰਿਆ ਜਾਂਦਾ।
SGPC ਦਾ। ਉਸ ਤੋਂ ਬਾਅਦ ਕੀ ਹੁੰਦਾ, ਇਹ ਜਿਹੜਾ ਕੇਸ ਹੁੰਦਾ ਨਾ ਕਤਲ ਦਾ, ਇਹ ਬੀਬੀ ਬਿਮਲ ਕੌਰ ਖਾਲਸਾ ਤੇ ਪਾ ਦਿੱਤਾ ਜਾਂਦਾ ਤੇ ਕਤਲ ਦਾ ਕੇਸ ਪਾ ਕੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਤੇ 2 ਸਾਲ ਬਾਅਦ 1987 ਦੇ ਵਿੱਚ ਜਦੋਂ ਬਰਨਾਲਾ ਸਰਕਾਰ ਭੰਗ ਹੋ ਜਾਂਦੀ, ਉਸ ਤੋਂ ਬਾਅਦ ਬੀਬੀ ਜੀ ਜਿਹੜੇ ਜੇਲ੍ਹ ਤੋਂ ਰਿਹਾਅ ਹੁੰਦੇ ਆ ਤੇ ਉਹਨਾਂ 'ਚ ਡਰ ਖਤਮ ਹੋ ਚੁੱਕਿਆ ਸੀ। ਡਰ ਨਾਂ ਦੀ ਤਾਂ ਕੋਈ ਚੀਜ਼ ਹੀ ਨਹੀਂ ਸੀ। ਲਗਾਤਾਰ ਉਹ ਭੋਗਾਂ ਤੇ ਜਾਣਾ ਸ਼ੁਰੂ ਕਰ ਦਿੰਦੇ ਆ, ਕਿਉਂਕਿ ਉਹਨਾਂ ਵੇਲਿਆਂ 'ਚ ਖਾੜਕੂਵਾਦ ਦਾ ਜਿਹੜਾ ਜ਼ੋਰ ਸੀ ਉਹ ਬਿਲਕੁਲ ਸਿਰੇ ਤੇ ਸੀਗਾ। ਉਹ ਖਾੜਕੂਆਂ ਦੇ ਭੋਗ ਤੇ ਜਾਣਾ ਜਾਂ ਸਪੀਚਾਂ ਜਾਂ ਉਹਨਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਿਲਣਾ, ਇਹ ਬੀਬੀ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਤੇਜ਼ ਹੋ ਰਹੀਆਂ ਸੀ। ਤੇ ਉਸ ਤੋਂ ਬਾਅਦ ਸਾਲ ਆਉਂਦਾ 1999 ਦਾ, ਤੇ 1999 ਦੇ ਵਿੱਚ ਜੇਲ੍ਹ ਦੇ ਵਿੱਚੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਇਲੈਕਸ਼ਨਾਂ ਲਈ ਕਾਗਜ਼ ਭਰਦੇ ਆ ਤੇ ਬੀਬੀ ਬਿਮਲ ਕੌਰ ਖਾਲਸਾ ਜੀ ਮਾਨ ਦਲ ਵੱਲੋਂ ਰੋਪੜ ਤੋਂ ਚੋਣ ਲੜਦੇ ਆ। ਤੇ ਇਹਨਾਂ ਦੇ ਜਿਹੜੇ ਸਹੁਰਾ ਸਾਹਿਬ ਸੀਗੇ, ਜਿਹੜੇ ਸ਼ਹੀਦ ਭਾਈ ਬੇਅੰਤ ਸਿੰਘ ਦੇ ਪਿਤਾ ਜੀ ਸੀਗੇ, ਭਾਈ ਸੁੱਚਾ ਸਿੰਘ ਮਲੋਆ, ਉਹ ਬਠਿੰਡੇ ਤੋਂ ਚੋਣ ਲੜਦੇ ਆ। ਤੇ ਦੋਨਾਂ ਸੀਟਾਂ ਤੋਂ ਇਹਨਾਂ ਦੀ ਇੱਕ ਬੜੀ ਵੱਡੀ ਲੀਡ ਦੇ ਨਾਲ ਜਿੱਤ ਹੁੰਦੀ ਆ। ਉਹਦੇ ਤੇ ਮੈਂ ਇੱਕ ਵੱਖਰੀ ਵੀਡੀਓ ਪਹਿਲਾਂ ਬਣਾਈ ਹੋਈ ਆ ਭਾਈ ਸਰਬਜੀਤ ਸਿੰਘ ਦੇ ਉੱਪਰ, ਉਹਦੇ ਵਿੱਚ ਮੈਂ ਦੱਸਿਆ ਹੋਇਆ ਕਿ ਕਿੰਨੀਆਂ ਵੋਟਾਂ ਦੀ ਲੀਡ ਦੇ ਨਾਲ ਉਹ ਜਿੱਤੇ ਸੀ। ਤੇ Bhai Amritpal Singh Khalsa ਤੇ ਜਿਹੜੀ ਮੈਂ ਵੀਡੀਓ ਬਣਾਈ ਹੈ ਉਹਦੇ ਵਿੱਚ ਵੀ ਮੈਂ ਜ਼ਿਕਰ ਕੀਤਾ ਹੋਇਆ ਕਿ ਉਦੋਂ ਕਿੰਨੀ ਲੀਡ ਦੇ ਨਾਲ ਜਿੱਤੇ ਸੀ। ਮੈਂ ਤਿੰਨਾਂ ਚਾਰਾਂ ਦਾ ਹੀ ਜ਼ਿਕਰ ਕੀਤਾ ਸੀ, ਬਾਬਾ ਸੁੱਚਾ ਸਿੰਘ ਦਾ ਤੇ ਬੀਬੀ ਬਿਮਲ ਕੌਰ ਖਾਲਸਾ ਜੀ ਦਾ ਤੇ ਸਿਮਰਨਜੀਤ ਸਿੰਘ ਮਾਨ ਦਾ, ਕਿ ਕਿੰਨੀ ਲੀਡ ਨਾਲ ਉਸ ਟਾਈਮ ਉਹ ਜਿੱਤੇ ਸੀਗੇ। ਉਹਦੇ 'ਚ ਤੁਸੀਂ ਦੇਖ ਲਿਓ। ਇਹਦੇ 'ਚ ਆਪਾਂ ਸਿਰਫ ਗੱਲ ਕਰਨੀ ਆ ਉਹਨਾਂ ਦੇ MP ਬਣਨ ਤੱਕ ਤੇ ਉਹਨਾਂ ਦੀ ਮੌਤ ਦੀ। ਉਸ ਤੋਂ ਬਾਅਦ ਉਹ MP ਜਦੋਂ ਬਣ ਜਾਂਦੇ ਆ, MP ਬਣਨ ਤੋਂ ਬਾਅਦ ਉਹਨਾਂ ਦਾ ਉਹੀ ਰੁਝਾਨ ਸੀ ਜਿਹੜਾ ਭੋਗਾਂ ਦੇ ਉੱਪਰ ਖਾੜਕੂਆਂ ਦੇ ਜਾਣਾ ਤੇ ਜਿਹੜੇ ਗਲਤ ਉਸ ਟਾਈਮ ਕਰ ਰਹੀ ਸੀਗੀ ਸਰਕਾਰ ਜਾਂ ਜਿਹੜੇ ਨਿਰਦੋਸ਼ੀ ਮੁਕਾਬਲੇ ਬਣਾਏ ਜਾਂਦੇ ਸੀਗੇ ਝੂਠੇ, ਉਹਨਾਂ ਸਾਰਿਆਂ ਦੀ ਤਹਿਕੀਕਾਤ ਦੇ ਵਿੱਚ ਇੱਕ ਆਵਾਜ਼ ਬੁਲੰਦ ਕਰਨ ਲੱਗ ਗਏ ਸੀਗੇ ਉਹ। ਜਿਹੜੇ ਖਾੜਕੂਆਂ ਦੇ ਐਨਕਾਊਂਟਰ ਕੀਤੇ ਜਾਂਦੇ ਆ, ਉਹ ਐਨਕਾਊਂਟਰਾਂ ਵਾਲੀ ਜਗ੍ਹਾ ਤੇ ਵੀ ਪਹੁੰਚਦੇ ਆ, ਉਹਨਾਂ ਦੇ ਭੋਗਾਂ ਤੇ ਵੀ ਪਹੁੰਚਦੇ ਆ ਤੇ ਉਹਨਾਂ ਦੇ ਸੰਸਕਾਰ ਜਦੋਂ ਕੀਤੇ ਜਾਂਦੇ ਆ ਉੱਥੇ ਵੀ ਪਹੁੰਚਦੇ ਆ। ਤੇ ਬੜੀ ਵੱਡੀ ਇੱਕ ਜਿਹੜੀ ਸਿੱਖ ਸੰਗਤ ਆ ਉਹਨਾਂ ਨਾਲ ਜੁੜੀ ਹੁੰਦੀ ਆ। ਤੇ ਪਰ ਜਿਹੜੇ ਉਸ ਟਾਈਮ ਦੇ ਚੰਡੀਗੜ੍ਹ ਦੇ SSP ਹੁੰਦੇ ਆ ਸੁਮੇਧ ਸਿੰਘ ਸੈਣੀ, ਤੇ ਉਹਨਾਂ ਦੇ ਨਾਲ ਉਹਨਾਂ ਦੀ ਵੀ ਬਹਿਸ ਵੀ ਹੋਈ ਆ। ਇੱਕ ਵਾਰ ਤਾਂ ਬਹਿਸ ਇੱਥੋਂ ਤੱਕ ਪਹੁੰਚ ਗਈ ਸੀ ਨਾ, ਜਿਹੜੇ ਬੀਬੀ ਬਿਮਲ ਕੌਰ ਖਾਲਸਾ ਜੀ ਦੇ ਗਨਮੈਨ ਸੀ ਜਾਂ ਆਪਾਂ ਬਾਡੀਗਾਰਡ ਜਿਹੜੇ MP ਨੂੰ ਮਿਲਦੇ ਆ, ਉਹਨਾਂ ਨੇ ਰਫਲ ਤਾਣ ਲਈ ਸੀ ਸੁਮੇਧ ਸੈਣੀ ਵੱਲ। ਤੇ ਬਾਅਦ ਦੇ ਵਿੱਚ ਕੀ ਹੋਇਆ ਸੀ, ਜਿਹੜਾ ਉਹ ਬਾਡੀਗਾਰਡ ਸੀ ਨਾ, ਉਹਦਾ ਨਾਂ ਗਾਂਧੀ ਸੀਗਾ, ਉਹਦਾ ਪਿੰਡ ਸੀ ਅਨੰਦਪੁਰ ਸਾਹਿਬ ਕੋਲੇ ਖਾਨਪੁਰ, ਤੇ ਅੱਜ ਤੱਕ ਉਹਦਾ ਪਤਾ ਨਹੀਂ ਲੱਗਿਆ ਕਿ ਉਹ ਕਿੱਧਰ ਚਲਾ ਗਿਆ, ਉਹ ਗਾਇਬ ਹੀ ਹੋ ਗਿਆ ਸੀਗਾ। ਸੋ ਉਸ ਤੋਂ ਬਾਅਦ ਇਹ ਜਿਹੜੀ ਲੜਾਈ ਆ ਆਹਮੋ ਸਾਹਮਣੇ, ਬੜੇ ਵਾਰ ਉਹਨਾਂ ਦੀ ਬਹਿਸ ਵੀ ਹੋਈ ਸੀ ਸੁਮੇਧ ਸਿੰਘ ਸੈਣੀ ਦੇ ਨਾਲ, ਬਤੌਰ ਇੱਕ MP ਦੀ ਤੇ ਇੱਕ SSP ਦੀ ਬਹਿਸ। ਤੇ ਜਦੋਂ ਬੀਬੀ ਬਿਮਲ ਕੌਰ ਖਾਲਸਾ ਜੀ ਦੀ ਸ਼ਹੀਦੀ ਹੁੰਦੀ ਆ ਜਾਂ ਉਹਨਾਂ ਦੀ ਮੌਤ ਹੁੰਦੀ ਆ, ਉਹ 4-5 ਦਿਨ ਬੜੇ ਸੋਚਣ ਤੇ ਬੜੇ ਵਿਚਾਰਨ ਵਾਲੇ ਆ, ਉਹਨਾਂ ਦੀਆਂ ਘਟਨਾਵਾਂ ਬੜੀਆਂ ਸਮਝਣ ਵਾਲੀਆਂ।
ਕਿਉਂਕਿ 28 ਅਗਸਤ 1991 ਨੂੰ ਸੁਮੇਧ ਸੈਣੀ ਦੀ ਗੱਡੀ ਦੇ ਉੱਤੇ ਇੱਕ ਅਟੈਕ ਹੁੰਦਾ ਚੰਡੀਗੜ੍ਹ 'ਚ ਬੰਬ ਦੇ ਨਾਲ। ਤੇ ਜਦੋਂ ਅਟੈਕ ਹੁੰਦਾ ਤੇ ਉਸ ਤੋਂ ਬਾਅਦ ਸਾਰਿਆਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ ਤੇ ਸੁਮੇਧ ਸੈਣੀ ਉਹਦੇ ਵਿੱਚ ਬਚ ਵੀ ਬੇਸ਼ੱਕ ਜਾਂਦੇ ਆ, ਪਰ ਅਟੈਕ ਹੁੰਦਾ। ਤੇ ਇਹਦੇ ਵਿੱਚ ਅਟੈਕ ਦੇ ਵਿੱਚ ਕਿਹਾ ਜਾਂਦਾ ਕਿ ਜਿਹੜਾ ਇਹ ਅਟੈਕ ਕੀਤਾ, ਇਹ ਭਾਈ ਬਲਵਿੰਦਰ ਸਿੰਘ ਜਟਾਣੇ ਵੱਲੋਂ ਕੀਤਾ ਗਿਆ। ਤੇ ਦੂਸਰਾ ਇਹਦੇ ਵਿੱਚ ਨਾਮਜ਼ਦ ਕੀਤਾ ਜਾਂਦਾ, ਉਹ ਨਾਂ ਲਿਆ ਜਾਂਦਾ ਗੁਰਜੰਟ ਸਿੰਘ ਰਾਜਸਥਾਨੀ ਦਾ। ਇਹ ਦੋ ਨਾਂ ਲਏ ਜਾਂਦੇ ਆ ਕਿ ਇਹਨਾਂ ਨੇ ਹੀ ਸੁਮੇਧ ਸੈਣੀ ਦੀ ਗੱਡੀ ਦੇ ਉੱਤੇ ਅਟੈਕ ਕੀਤਾ। ਤੇ ਉਸ ਤੋਂ ਬਾਅਦ ਕੀ ਹੁੰਦਾ ਹੈ? ਤੇ ਸਰਕਾਰ ਦਾ ਟਾਊਟ ਅਜੀਤ ਸਿੰਘ ਪੂਹਲਾ ਨਿਹੰਗ, ਉਹ ਕੀ ਕਰਦਾ, 30 ਅਗਸਤ 1991 ਨੂੰ, ਯਾਨੀ ਕਿ ਅਟੈਕ ਤੋਂ 2 ਦਿਨ ਬਾਅਦ, ਜਟਾਣੇ ਦਾ ਜਿਹੜਾ ਪੂਰਾ ਪਰਿਵਾਰ ਆ ਉਹਨੂੰ ਮਾਰ ਦਿੰਦਾ। ਭਾਈ ਬਲਵਿੰਦਰ ਸਿੰਘ ਜਟਾਣੇ ਦਾ ਜਿਹੜਾ ਪੂਰਾ ਪਰਿਵਾਰ ਆ ਉਹ ਮਾਰ ਦਿੱਤਾ ਜਾਂਦਾ ਪੂਹਲੇ ਨਿਹੰਗ ਵੱਲੋਂ, ਯਾਨੀ ਕਿ ਆਪਾਂ ਆਪਣੀ ਭਾਸ਼ਾ 'ਚ ਸ਼ਹੀਦ ਕਹਿ ਲਾਂਗੇ ਕਿ ਮਾਸੂਮ ਬੱਚਿਆਂ ਨੂੰ ਵੀ ਸ਼ਹੀਦ ਕਰ ਦਿੱਤਾ ਜਾਂਦਾ, ਉਹਨਾਂ ਦੇ ਟੋਟੇ-ਟੋਟੇ ਕਰਕੇ ਉਹਨਾਂ ਨੂੰ ਅੱਗ ਲਾ ਕੇ ਡਰੰਮ 'ਚ ਸਾੜ ਦਿੱਤਾ ਜਾਂਦਾ। ਤੇ ਉਸ ਤੋਂ ਅਗਲਾ ਦਿਨ ਆਉਂਦਾ 31 ਅਗਸਤ 1991। 31 ਅਗਸਤ 1991 ਨੂੰ ਭਾਈ ਗੁਰਜੰਟ ਸਿੰਘ ਰਾਜਸਥਾਨੀ ਦਾ ਜਿਹੜਾ ਮੁਕਾਬਲਾ ਬਣਾਇਆ ਜਾਂਦਾ ਮੋਹਾਲੀ ਦੇ ਵਿੱਚ। ਪੁਲਿਸ ਮੁਕਾਬਲਾ ਹੁੰਦਾ ਮੋਹਾਲੀ ਦੇ ਵਿੱਚ ਤੇ ਉਹ ਮੁਕਾਬਲਾ ਕਿੱਥੇ ਹੁੰਦਾ? ਬੀਬੀ ਬਿਮਲ ਕੌਰ ਖਾਲਸਾ ਜੀ ਦੀ ਕੋਠੀ ਦੇ ਬਿਲਕੁਲ ਬਾਹਰਲੇ ਪਾਸੇ, ਬਿਲਕੁਲ ਨੇੜੇ। ਤੇ ਇਹ ਵੀ ਕਿਹਾ ਜਾਂਦਾ ਕਿ ਉਹ ਉਸ ਟਾਈਮ ਬੀਬੀ ਬਿਮਲ ਕੌਰ ਖਾਲਸਾ ਜੀ ਦੀ ਕੋਠੀ ਦੇ ਵਿੱਚੋਂ ਹੀ ਨਿਕਲ ਕੇ ਆਏ ਸੀ, ਕਿਉਂਕਿ ਜਿਹੜੀ ਬੀਬੀ ਬਿਮਲ ਕੌਰ ਖਾਲਸਾ ਦੀ ਅਸਿਸਟੈਂਟ ਸੀਗੀ, ਜਿਨ੍ਹਾਂ ਦਾ ਨਾਂ ਇੰਦਰਜੀਤ ਕੌਰ ਸੀਗੀ, ਉਹਨਾਂ ਕੋਲ ਜਿਹੜਾ ਭਾਈ ਗੁਰਜੰਟ ਸਿੰਘ ਰਾਜਸਥਾਨੀ ਉਹਨਾਂ ਦਾ ਕਾਫੀ ਆਉਣ ਜਾਣ ਸੀਗਾ। ਤੇ ਇਸ ਕਰਕੇ ਜਿਹੜਾ ਉਹਨਾਂ ਦਾ ਮੁਕਾਬਲਾ ਬੀਬੀ ਬਿਮਲ ਕੌਰ ਖਾਲਸਾ ਜੀ ਦੀ ਕੋਠੀ ਦੇ ਬਿਲਕੁਲ ਨਜ਼ਦੀਕ ਹੁੰਦਾ ਹੈ। ਤੇ ਇਹ ਘਟਨਾਵਾਂ ਤਿੰਨ ਚਾਰ ਜਿਹੜੀਆਂ ਵਾਪਰਦੀਆਂ, 28 ਅਗਸਤ, 30 ਅਗਸਤ ਤੇ 31 ਅਗਸਤ, ਅਗਲੇ ਦਿਨ 1 ਸਤੰਬਰ ਤੇ 2 ਸਤੰਬਰ। ਤੇ 2 ਸਤੰਬਰ ਨੂੰ ਬੀਬੀ ਬਿਮਲ ਕੌਰ ਖਾਲਸਾ ਦੀ ਲਾਸ਼ ਮਿਲਦੀ ਆ ਤੇ ਕਿਹਾ ਜਾਂਦਾ ਕਿ ਉਹ ਵਾਸ਼ਿੰਗ ਮਸ਼ੀਨ ਤੋਂ ਕੱਪੜੇ ਧੋ ਰਹੇ ਸੀ ਤੇ ਉਹਨਾਂ ਨੂੰ ਜਿਹੜਾ ਕਰੰਟ ਉਹ ਲੱਗ ਗਿਆ ਤੇ ਉਹਨਾਂ ਦੀ ਮੌਤ ਹੋ ਗਈ। ਪਰ ਇੱਕ ਪਿੰਕੀ ਕੈਟ ਹੋਏ ਆ, ਉਹਨਾਂ ਦੀਆਂ ਕਾਫੀ ਵੀਡੀਓ ਤੁਸੀਂ ਦੇਖੀਆਂ ਹੋਣੀਆਂ YouTube ਦੇ ਉੱਤੇ, ਤੇ ਉਹਨਾਂ ਦੇ ਇੱਕ ਵੀਡੀਓ 'ਚ ਖੁਲਾਸੇ ਇਹ ਵੀ ਕੀਤੇ ਸੀ ਕਿ ਪੁਲਿਸ ਨੇ ਬੀਬੀ ਬਿਮਲ ਕੌਰ ਖਾਲਸਾ ਨੂੰ ਚੱਕ ਵੀ ਲਿਆ ਸੀ ਘਰੋਂ ਤੇ ਉਹਨਾਂ ਦੀ ਮਾਰ ਕੁੱਟ ਕੀਤੀ ਗਈ ਸੀ, ਉਹਨਾਂ ਤੇ ਤਸ਼ੱਦਦ ਕੀਤਾ ਗਿਆ ਸੀ, ਜਿਸ ਕਾਰਨ ਉਹਨਾਂ ਦੀ ਮੌਤ ਹੋ ਗਈ ਸੀ। ਪਰ ਇਹ ਗੱਲਾਂ ਹਲੇ ਤੱਕ ਰਹੱਸ ਬਣੀਆਂ ਹੋਈਆਂ ਤੇ ਕਿਹਾ ਤਾਂ ਇਹ ਜਾਂਦਾ ਕਿ ਉਹਨਾਂ ਨੂੰ ਜਿਹੜਾ ਵਾਸ਼ਿੰਗ ਮਸ਼ੀਨ ਤੋਂ ਕਰੰਟ ਲੱਗ ਗਿਆ ਸੀਗਾ, ਇਸ ਕਰਕੇ ਉਹਨਾਂ ਦੀ ਮੌਤ ਹੋਈ ਆ। ਸੋ 1991 ਤੋਂ ਲੈ ਕੇ 2024 ਆ ਗਿਆ, ਯਾਨੀ ਕਿ 30-32 ਸਾਲ ਉਸ ਘਟਨਾ ਨੂੰ ਹੋ ਚੁੱਕੇ ਆ, ਜ਼ਿਆਦਾ ਹੀ ਹੋ ਗਏ, ਤੇ ਅੱਜ ਤੱਕ ਅਸੀਂ ਇਨਸਾਫ ਤੱਕ ਹੀ ਨਹੀਂ ਪਹੁੰਚ ਸਕੇ ਕਿ ਉਹਨਾਂ ਦੀ ਮੌਤ ਹੋਈ ਕਿੱਦਾਂ ਸੀ। ਸੋ ਇਸ ਵਾਰ ਉਹਨਾਂ ਦੇ ਜਿਹੜੇ ਸੁਪੁੱਤਰ ਆ ਭਾਈ Sarabjit singh Khalsa, ਉਹ ਫਰੀਦਕੋਟ ਤੋਂ ਚੋਣ ਲੜ ਰਹੇ ਆ।
ਤੋਂ ਪਹਿਲਾਂ ਵੀ ਵੈਸੇ ਉਹਨਾਂ ਨੇ ਚੋਣਾਂ ਲੜੀਆਂ ਸੀਗੀਆਂ। ਪਹਿਲਾਂ ਮਾਨ ਦਲ ਵੱਲੋਂ ਉਹਨਾਂ ਨੇ ਬਠਿੰਡੇ ਤੋਂ ਚੋਣ ਲੜੀ ਸੀ, ਫਿਰ ਆਜ਼ਾਦ ਭਦੌੜ ਤੋਂ ਚੋਣ ਲੜੀ ਸੀ, ਫਿਰ ਬਸਪਾ ਵੱਲੋਂ ਫਤਿਹਗੜ੍ਹ ਸਾਹਿਬ ਤੋਂ ਚੋਣ ਲੜੀ ਸੀ। ਉਹ ਤਿੰਨਾਂ ਜਗ੍ਹਾ ਤੋਂ ਹਾਰ ਗਏ ਸੀ। ਇਸ ਵਾਰ ਫਰੀਦਕੋਟ ਤੋਂ ਲੜੇ ਆ, ਦੇਖਾਂਗੇ ਕੀ ਨਤੀਜੇ ਨਿਕਲ ਕੇ ਸਾਹਮਣੇ ਆਉਂਦੇ ਆ। ਸੋ ਇਹ ਸੀ ਬੀਬੀ ਬਿਮਲ ਕੌਰ ਖਾਲਸਾ ਜੀ ਦੀ ਕਹਾਣੀ। ਸੋ ਮਿਲਦੇ ਬਹੁਤ ਜਲਦ ਕਿਸੇ ਨਵੀਂ ਵੀਡੀਓ ਦੇ ਨਾਲ। ਤੇ ਸੋ ਜੂਨ ਦਾ ਮਹੀਨਾ ਚੱਲ ਰਿਹਾ, ਸੋ ਆਪਾਂ ਕੋਸ਼ਿਸ਼ ਕਰਾਂਗੇ ਵਾਪਰਿਆ ਕਿਵੇਂ, ਇਹਨਾਂ ਕਹਾਣੀਆਂ ਸ਼ੁਰੂ ਕਿੱਥੇ ਹੋਈਆਂ ਸੀ, ਕਿਉਂਕਿ ਅਵਤਾਰ ਸਿੰਘ ਅਟਵਾਲ ਦੇ ਕਤਲ ਕੇਸ ਤੋਂ ਲੈ ਕੇ ਏਜੰਸੀਆਂ ਕਿੱਦਾਂ ਉਹਨਾਂ ਦਾ ਕਤਲ ਕਰਵਾਇਆ ਸੀਗਾ, ਇਹ ਸਾਰੀਆਂ ਗੱਲਾਂ ਬਾਤਾਂ ਵੀ ਆਪਾਂ ਇੱਕ ਵੀਡੀਓ 'ਚ ਜ਼ਰੂਰ ਕਰਾਂਗੇ। ਇਸ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਚੰਗੀ ਲੱਗੀ ਇਸ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਧੰਨਵਾਦ।